ਜਾਣਨ ਦੇ ਲਈ Punjab Vidhan Sabha ਦੇ ਸਪੀਕਰ ਕੁਲਤਾਰ ਸੰਧਵਾ Faridkot ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਹਾਦਸੇ ਵਿੱਚ ਜ਼ਖਮੀ ਹੋਏ ਲੋਕਾਂ ਦੀ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਿਵਾਇਆ। ਉਹਨਾਂ ਨੇ ਕਿਹਾ ਹੈ ਕਿ ਬੱਸਾਂ ਦੀ ਰਫ਼ਤਾਰ ਨੂੰ ਕੰਟਰੋਲ ਕਰਨ ਦੇ ਲਈ ਜੇ ਕਾਨੂੰਨ ਬਣਾਉਣਾ ਪਿਆ ਤਾਂ ਉਹ ਵੀ ਬਣਾਇਆ ਜਾਵੇਗਾ। ਸੋ ਕੁਲਤਾਰ ਸਿੰਘ ਸੰਧਵਾ ਪਹੁੰਚੇ Faridkot, ਬੱਸ ਹਾਦਸੇ ਦੇ ਵਿੱਚ ਜ਼ਖਮੀ ਲੋਕਾਂ ਦਾ ਜਾਣਿਆ ਹਾਲ ਚਾਲ।
ਬੜਾ ਅ, ਦਿਲ ਕੰਬਾਊ ਹਾਦਸਾ ਹੋਇਆ ਸੀ ਔਰ ਉਹਦੇ ਵਿੱਚ ਦੋ ਜਿਹੜੇ ਪੇਸ਼ੈਂਟ ਹੈ ਉਹ ਅੰਮ੍ਰਿਤਸਰ ਭੇਜੇ ਆ ਅਮਨਦੀਪ ਹਸਪੀਟਲ, ਉਹਨਾਂ ਦੀ ਸਰਜਰੀ ਚੱਲ ਰਹੀ ਹੈ, ਆਸ ਕਰਦੇ ਹਾਂ ਵੀ ਠੀਕ ਹੋ ਜਾਏਗਾ। ਬਾਕੀ ਅ, ਇੱਥੇ ਨੇ ਤੇ ਪੰਜ ਜਿਹੜੀ ਹੈ ਉਹ ਕੈਜੂਅਲਟੀ ਡੈਥ ਹੋ ਗਈ ਹੈ। ਸੋ ਸਾਡਾ ਉਹਦਾ ਪਰਿਵਾਰਾਂ ਨਾਲ ਹਮਦਰਦੀ ਹੈ ਤੇ ਇਹਨਾਂ ਦੇ ਇਲਾਜ ਵਾਸਤੇ ਇੱਥੇ ਸਾਰਿਆਂ ਨੂੰ ਕਹਿ ਦਿੱਤਾ ਗਿਆ, ਪ੍ਰੋਪਰ ਇਲਾਜ ਪੂਰਾ ਸਹੀ ਮਿਲੇਗਾ। ਸੋ ਬੜਾ ਮੁਸ਼ਕਲ ਸਮਾਂ, ਸਾਰਿਆਂ ਨੇ ਇੱਕ ਦੂਜੇ ਨੇ ਆਪਾਂ ਸਾਥ ਦੇ ਕੇ ਕਰਨਾ।
ਓਵਰ ਸਪੀਡ ਟ੍ਰੈਫਿਕ ਦਾ ਵੀ ਕਰੋਗੇ ਕੁਛ ਕਿ ਨਹੀਂ?
ਅ, ਬਿਲਕੁਲ ਜੀ, ਬਿਲਕੁਲ ਸਾਰਾ ਅ, ਇਹਦੀ ਡੀਸੀ ਸਾਹਿਬ ਨੂੰ ਮੈਂ ਅ, ਹਦਾਇਤਾਂ ਦਿੱਤੀਆਂ ਤੇ ਅੱਗੇ ਇਹ ਇਹਨਾਂ ਦੀ ਟਰਾਂਸਪੋਰਟਰ ਦੀ ਵੀ ਮੀਟਿੰਗ ਬੁਲਾਉਣਗੇ ਤੇ ਸਰਕਾਰ ਕੋਲੋਂ ਵੀ ਇਹਦੇ ਵਿੱਚ ਕੋਈ ਜੇ ਕਾਨੂੰਨ ਵਿੱਚ ਹੀ ਬਦਲਾਅ ਕਰਾਉਣਾ ਪਏ ਤਾਂ ਕਾਨੂੰਨ 'ਚ ਹੀ ਬਦਲਾਅ ਕਰਾਵਾਂਗੇ।